ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਇਹ ਜੀ ਰਾਗੀ ਦੀ ਪਨੀਰੀ ਆ ਤੇ ਅੱਗੇ ਆਪਾਂ ਨੂੰ ਬੀਜਾਂਗੇ। ਸੋ ਆਪਾਂ ਘੱਟ ਖਰਚੇ ਨਾਲ ਘੱਟ ਪਾਣੀ ਦੀ ਵਰਤੋਂ ਕਰੇ ਤੇ ਅਲੱਗ-ਅਲੱਗ ਤਰ੍ਹਾਂ ਦੀ ਸਬਜ਼ੀਆਂ ਜੋ ਹੁਣ ਬੀਜ ਰਹੇ ਹਾਂ, ਕੋਈ ਗਾਹਾਂ ਬਰਸਾਤਾਂ ਹੋਣਗੀਆਂ, ਫਿਰ ਆਪਣੇ ਕੁਦਰਤੀ ਖੇਤੀ ਵਿੱਚ ਘੱਟ ਪਾਣੀ ਨਾਲ ਫਸਲਾਂ ਤਿਆਰ ਹੋ ਜਾਂਦੀਆਂ ਨੇ। ਸੋ ਆਪਾਂ ਉਹ ਕਿਵੇਂ ਬੀਜ ਰਹੇ ਹਾਂ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਕਿਸਾਨ ਦੋਸਤੋ, ਇਹ ਆਪਾਂ ਸਾਈਡਾਂ 'ਤੇ ਚਾਰਾ ਬੀਜ ਲੈਂਦੇ ਹਾਂ ਵੱਟਾਂ 'ਤੇ, ਨੇਪੀਅਰ ਆ, ਅਤੇ ਉਰੇ ਕੋਈ ਮਸ਼ੀਨਰੀ ਦੀ ਵਰਤੋਂ ਨਹੀਂ ਕੀਤੀ ਗਈ। ਤੁਸੀਂ ਖਾਸ ਗੱਲ ਦੇਖੋ ਵੀ ਇਹਦਾ ਰੰਗ ਰੂਪ ਪੂਰਾ ਵਧੀਆ। ਪਰ ਜਿਹੜੀ ਮੇਨ ਗੱਲ ਆ ਉਹ ਆਪਾਂ ਕਰਨ ਲੱਗੇ ਹਾਂ ਨਾ ਗੱਠਾਂ ਦੀ, ਜੋ ਆਪਣੇ ਝੋਨੇ ਦੀ ਪਰਾਲੀ ਲਈ ਸਾਂਭੀਆਂ ਹੋਈਆਂ ਸਨ। ਇਹ ਗੱਠਾਂ ਰੱਖ ਕੇ ਆਪਣੇ ਅਲੱਗ-ਅਲੱਗ ਦੂਰ ਦੂਰ ਥਾਵਾਂ 'ਤੇ ਉਹਨਾਂ ਦੇ ਕੋਲ ਆਪਾਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਬੀਜੀਆਂ ਨੇ, ਤਾਂ ਕਿ ਜਦੋਂ ਇਹ ਵੱਡੀਆਂ ਹੋਣ, ਬਰਸਾਤਾਂ ਹੋਣ, ਇਹਨਾਂ ਨੂੰ ਖੁਰਾਕ ਵੀ ਬਹੁਤ ਜ਼ਿਆਦਾ ਮਿਲੂਗੀ ਅਤੇ ਇਹਨਾਂ ਦਾ ਉਤਪਾਦਨ ਵੀ ਵਧੀਆ ਹੋ ਜੂ ਅਤੇ ਖਰਚਾ ਬਹੁਤ ਘੱਟ ਜਾਂਦਾ, ਕਿਉਂਕਿ ਖਾਦ ਅਤੇ ਪਾਣੀ ਦੀ ਕਮੀ ਦੋ ਇਹ ਗੱਠ ਪੂਰੀ ਕਰ ਸਕਦੀ ਆ। ਹਾਂਜੀ ਕਿਸਾਨ ਦੋਸਤੋ, ਇਹ ਪੇਠੇ ਦੀਆਂ ਬੇਲਾਂ ਨੇ, ਹਾਲੇ ਸੋਕੇ 'ਚ ਨੇ, ਪਰ ਗਾਹਾਂ ਇਹਨਾਂ ਨੇ ਆਪਣੇ ਆਪ ਹੀ ਠੀਕ ਕਰ ਲੈਣਾ। ਅਤੇ ਹਰੇਕ ਗੱਠ ਕੋਲ ਅਲੱਗ-ਅਲੱਗ ਤਰ੍ਹਾਂ ਦੀਆਂ ਆਪਣੇ ਸਬਜ਼ੀਆਂ ਬੀਜੀਆਂ ਨੇ। ਆ ਆਪਣੇ ਕਰੇਲੇ ਦੀਆਂ ਬੇਲਾਂ ਨੇ ਅਤੇ ਆਹ ਦੇਖੋ ਵੀ ਇਹ ਚਾਰੇ ਪਾਸੇ ਇਹਦੇ ਕਰੇਲੇ ਦੀਆਂ ਬੇਲਾਂ ਨੇ। ਹੁਣ ਇਹ ਸਹੀ ਵੱਧ ਰਹੀਆਂ ਨੇ ਤਕਰੀਬਨ, ਇਹ ਲੱਗਦਾ ਨਹੀਂ ਇਹਨਾਂ ਨੂੰ ਵੀ ਕੋਈ ਸੋਕੇ ਦੀ ਕਮੀ ਆ। ਤੇ ਅੱਗੇ ਜਾ ਕੇ ਆਪਾਂ ਲੱਕੜਾਂ ਜਾਂ ਬਾਂਸ ਜਾਂ ਜੋ ਵੀ ਝਿੰਗਾਂ ਨੇ ਉਹ ਕੱਢਾਂਗੇ ਅਤੇ ਉਹਦੇ ਚੜ੍ਹ ਜਾਣਗੀਆਂ। ਅਤੇ ਆਹ ਜਿਹੜੀ ਗੱਠ ਹੈ ਇਹਨਾਂ ਲਈ ਇਹ ਖੁਰਾਕ ਮੁਹੱਈਆ ਕਰੂਗੀ। ਹਾਂਜੀ, ਜਿੱਕਣੇ ਚਾਰਾ ਜੀ ਆਪਣੇ ਨੇਪੀਅਰ ਦੀ ਕਿਸਮਾਂ ਨੇ ਅਲੱਗ-ਅਲੱਗ ਉਹ, ਅਤੇ ਇਹਦੇ ਵਿੱਚ ਆਪਾਂ ਸਬਜ਼ੀ ਵੀ ਲਾਈ ਹੋਈ ਆ, ਉਹ ਵੀ ਘੱਟ ਖਰਚ ਨਾਲ। ਜਿਵੇਂ ਆਹ ਦੇਖੋ, ਇਹ ਲੋਬੀਆ ਅਤੇ ਭਿੰਡੀ ਰਲਵੀਂ ਬੀਜੀ ਹੋਈ ਆ, ਇਹ ਵੀ ਭਿੰਡੀ ਆ। ਬਾਕੀ ਉਹ ਜਿਹੜਾ ਆਪਾਂ ਗੱਲ ਕਰਦੇ ਸੀ ਉਹ ਗੱਠਾਂ ਦੇ ਨਾਲ ਸਬਜ਼ੀਆਂ ਉਹ ਲਾ ਕੇ ਇਹਨਾਂ ਤੋਂ ਦੇਖਦੇ ਵੀ ਕੀ ਰਿਜ਼ਲਟ ਆਉਂਦਾ, ਕਿਉਂਕਿ ਕੁਦਰਤੀ ਖੇਤੀ 'ਚ ਆਪਾਂ ਨੂੰ ਹਰ ਵਾਰੀ ਅਲੱਗ-ਅਲੱਗ ਤਜਰਬੇ ਕਰਨੇ ਪੈਂਦੇ ਨੇ। ਭਿੰਡੀਆਂ ਦੇ ਬੂਟੇ ਜ਼ਿਆਦਾ ਲਾਏ ਗਏ ਨੇ ਤਾਂ ਕਿ ਇਹ ਵੱਧ ਲੱਗਣ ਅਤੇ ਛੋਟੇ ਸਾਈਜ਼ ਦੀਆਂ ਰਹਿਣ, ਕਿਉਂਕਿ ਜਦੋਂ ਭਿੰਡੀ ਇਕੱਲੀ ਹੁੰਦੀ ਤਾਂ ਉਹਨੂੰ ਖੁਰਾਕ ਵੱਧ ਮਿਲਦੀ ਹੈ ਅਤੇ ਵੱਡੀ ਮੋਟੀ ਹੋ ਜਾਂਦੀ ਹੈ। ਇਸ ਤਰ੍ਹਾਂ ਇਹ ਸਬਜ਼ੀਆਂ ਨੇ।
ਇਹ ਖੀਰੇ ਦੀਆਂ ਵੇਲਾਂ ਨੇ ਜੀ, ਅਲੱਗ-ਅਲੱਗ ਤਰ੍ਹਾਂ ਦੀਆਂ ਵੇਲਾਂ ਉਗਾ ਕੇ ਇਹ ਦੇਖਿਆ ਜਾ ਰਿਹਾ ਵੀ ਇਹਨਾਂ ਦੇ ਕੀ ਨੁਕਸਾਨ ਹੋ ਰਿਹਾ। ਜੇਕਰ ਹੁਣ ਆਪਣੀ ਜਿਹੜੀ ਆ ਭੁੰਡੀ ਹੁੰਦੀ ਆ, ਉਹ ਵੀ ਬੈਠੀ ਆ, ਪਰ ਉਹ ਨੁਕਸਾਨ ਨਹੀਂ ਕਰ ਸਕੀ ਉਹਨਾਂ, ਕਿਉਂਕਿ ਇਹ ਜਿਹੜੇ ਪੱਤੇ ਖਾਧੇ ਹੋਏ ਨੇ ਇੱਕ ਦੋ, ਆਹ ਦੇਖੋ, ਆਹ ਜਿਹੜੇ ਖਾਧੇ ਹੋਏ ਪੱਤੇ ਨੇ, ਇਹ ਭੁੰਡੀ ਦੇ ਖਾਧੇ ਨੇ, ਪਰ ਸੁਰਾਖ ਨਹੀਂ ਕੀਤੇ, ਇੱਕ ਸਾਈਡ ਤੋਂ ਖਾਧੇ ਨੇ। ਸੋ ਕੁਦਰਤੀ ਖੇਤੀ ਵਿੱਚ ਆਪਾਂ ਅਲੱਗ-ਅਲੱਗ ਤਜਰਬੇ ਕਰਕੇ ਦੇਖਦੇ ਹਾਂ ਵੀ ਕਿੱਥੇ ਕੀ ਰਿਜ਼ਲਟ ਆਉਂਦਾ। ਜਿਵੇਂ ਹੁਣ ਆਹ ਸਾਫ ਸੁਥਰੀ ਜਗ੍ਹਾ, ਇਹ ਆਪਣਾ ਲੋਬੀਆ ਤੇ ਭਿੰਡੀ ਉੱਗ ਰਹੀ ਹੈ, ਤੇ ਆਪਾਂ ਹੁਣ ਨਦੀਨਾਂ ਦੇ ਵਿੱਚ ਵੀ ਜਾ ਕੇ ਦੇਖਦੇ ਵੀ ਉੱਥੇ ਕੀ ਅਸਰ ਹੋਇਆ। ਤਾਂ ਨਦੀਨਾਂ ਵਿੱਚ ਆਹ ਨਦੀਨ ਨਦੀਨ ਆ, ਪੂਰਾ ਉਲਝਿਆ ਹੋਇਆ ਕੰਮ, ਪਰ ਉਹਦੇ ਵੀ ਫਸਲ ਆਪਣੀ ਠੀਕ ਠਾਕ ਖੜ੍ਹੀ ਆ, ਇਹਨੂੰ ਕੋਈ ਪ੍ਰੋਬਲਮ ਨਹੀਂ ਆਈ। ਜਿਹੜਾ ਆਪਾਂ ਨੂੰ ਲੱਗਦਾ ਵੀ ਨਦੀਨ ਸਾਡੇ ਦੁਸ਼ਮਣ ਨੇ, ਉਨਾ ਨੁਕਸਾਨ ਨਹੀਂ ਕਰਦੇ ਜਿੰਨਾ ਆਪਾਂ ਨੂੰ ਲੱਗੀ ਜਾਂਦਾ। ਭਾਵੇਂ ਹੁਣ ਕੋਈ ਸੁੰਡੀ ਕੀਟ ਖਾਂਦਾ ਨਾ ਰਲਵੀਆਂ ਭਿੰਡੀਆਂ ਨੂੰ, ਸੋ ਉਹ ਜ਼ਿਆਦਾ ਨੁਕਸਾਨ ਨਹੀਂ ਕਰ ਸਕੇ। ਸੋ ਕਿਸਾਨ ਵੀਰੋ, ਜਿਹੜੀ ਗੱਲ ਹੈ ਵੀ ਕੁਦਰਤੀ ਖੇਤੀ ਵਿੱਚ ਆਪਾਂ ਰਲਵੀਆਂ ਭਿੰਡੀਆਂ ਜ਼ਿਆਦਾ ਨੇੜੇ ਤਾਂ ਬੀਜੀਆਂ ਨੇ ਵੀ ਜਦੋਂ ਪੌਦਾ ਵੱਡਾ ਉਹਦਾ ਭਿੰਡੀ ਛੋਟੀ ਜਿਹੀ ਲੱਗੇ, ਕਿਉਂਕਿ ਜਦੋਂ ਉਹਨੂੰ ਥੋੜ੍ਹੀ ਜਗ੍ਹਾ 'ਚ ਭਿੰਡੀਆਂ ਹੋਣਗੀਆਂ ਤਾਂ ਉਹਨੂੰ ਖੁਰਾਕ ਉਸ ਹਿਸਾਬ ਨਾਲ ਨਹੀਂ ਮਿਲਣੀ, ਉਹਨੇ ਸਾਈਜ਼ ਨਹੀਂ ਬਣਾਉਣਾ। ਜੋ ਲੋਕਾਂ ਦਾ ਵਿੱਚ ਮਾਰਕੀਟ ਦੇ ਵਿੱਚ ਆ, ਉਹ ਬਰੀਕ ਅਤੇ ਛੋਟੀ ਭਿੰਡੀ ਉਹ ਪਸੰਦ ਕੀਤੀ ਜਾਂਦੀ ਆ। ਜੇ ਆਪਾਂ ਕੱਚੀ ਭਿੰਡੀ ਵੱਡੇ ਸਾਈਜ਼ ਦੀ ਹੋਈ ਤਾਂ ਵੀ ਗਾਹਕ ਉਹਨੂੰ ਖਰੀਦਣ ਲੱਗਿਆ ਸੋਚਦਾ। ਸੋ ਉਸ ਤਰ੍ਹਾਂ ਇੱਧਰ ਹੁਣ ਆਪਣੇ ਆਹ ਆਪਾਂ ਨੇ ਲੋਬੀਆ ਬੀਜਿਆ, ਇਹ ਵੀ ਡਬਲ ਫਸਲ ਹੈ ਜੀ। ਅਤੇ ਕਿਉਂਕਿ ਗਾਹਾਂ ਬਰਸਾਤਾਂ ਹੋ ਜਾਣਗੀਆਂ, ਫਿਰ ਆਪਾਂ ਉਸ ਹਿਸਾਬ ਨਾਲ ਬਿਜਾਈ ਸ਼ੁਰੂ ਕਰ ਦਿੰਦੇ ਹਾਂ। ਅਤੇ ਲੋਬੀਆ ਬੜਾ ਠੀਕ ਜੰਮ ਰਿਹਾ। ਜਿਹੜੀ ਖਾਲੀ ਆ, ਖਾਲੀ 'ਚ ਮਲਚਿੰਗ ਕਰਤੀ ਤਾਂ ਕਿ ਗਿੱਲ ਟਿਕੀ ਰਹੇ। ਫਿਰ ਇਹਦੇ ਵਿੱਚ ਆਪਾਂ ਨੇ ਹਲਦੀ ਬੀਜੀ ਆ। ਸੋ ਹਲਦੀ ਕਿਤੇ ਕਿਤੇ ਉੱਗਣ ਲੱਗ ਗਈ, ਕਿ ਭਾਵੇਂ ਆਪਣੀ ਫਸਲ ਲੇਟ ਜੰਮਦੀ ਆ, ਪਰ ਜੰਮਦੀ ਬੜੀ ਸ਼ਾਨਦਾਰ ਆ। ਆਹ ਦੇਖੋ, ਹੁਣ ਹਲਦੀ ਦਾ ਪੌਦਾ ਵਧੀਆ ਵਧੀਆ ਉੱਗ ਰਿਹਾ ਅਤੇ ਇਸੇ ਤਰ੍ਹਾਂ ਲੋਬੀਆ ਉੱਗ ਰਿਹਾ। ਸੋ ਕਿਸਾਨ ਵੀਰੋ, ਇਹ ਜੋ ਲੋਬੀਆ ਤਕਰੀਬਨ ਵਧੀਆ ਜੰਮ ਰਿਹਾ। ਆਪਾਂ ਜੋ ਗੱਲ ਕਰਦੇ ਹਾਂ ਮਿੱਟੀ ਦੀ, ਮਿੱਟੀ ਨੂੰ ਨੇੜੇ ਤੋਂ ਦੇਖੋ ਬਰੀਕੀ ਨਾਲ, ਅਤੇ ਟਰੈਕਟਰ ਦੀ ਵਰਤੋਂ ਨਹੀਂ ਹੋਈ, ਪਰ ਫਿਰ ਵੀ ਮਿੱਟੀ ਵਿੱਚ ਇੱਕ ਵੱਖਰਾ ਪੋਲਾਪਣ ਆ, ਜਿਹਦੇ ਨਾਲ ਆਪਾਂ ਨੂੰ ਮਸ਼ੀਨਰੀ ਦੀ ਜ਼ਰੂਰਤ ਨਹੀਂ ਪੈਂਦੀ। ਸੋ ਇਹਨੂੰ ਬਹੁਤ ਘੱਟ ਪਾਣੀ ਦੀ ਜ਼ਰੂਰਤ ਪੈਣੀ ਆ। ਸੋ ਘੱਟ ਪਾਣੀ ਨਾਲ ਫਸਲਾਂ ਕੁਦਰਤੀ ਖੇਤੀ 'ਚ ਹੋ ਜਾਂਦੀਆਂ। ਜਿਹੜੀਆਂ ਖਾਲੀਆਂ ਉਹਨਾਂ ਵਿੱਚ ਆਪਾਂ ਨੇ ਕੁਝ ਹੱਦ ਤੱਕ ਜ਼ਿਆਦਾ ਤਾਂ ਨਹੀਂ ਕੀਤੀ। ਆਹ ਕੇਲੇ ਜਿਹੜੇ ਆਪਣੇ ਫਰੂਟ ਲੈ ਲੈਂਦੇ ਆ, ਮਲਚਿੰਗ ਆ ਕਿਤੇ ਫੂਸ ਦੀ ਆ। ਸੋ ਇਸ ਤਰ੍ਹਾਂ ਆਪਾਂ ਘੱਟ ਮਿਹਨਤ ਕਰਕੇ, ਘੱਟ ਖਰਚਾ ਕਰਕੇ ਇਹ ਆਪਾਂ ਨੇ ਜੋ ਲੋਬੀਆ ਦੇ ਬੀਜ ਨੇ, ਆਪਾਂ ਵੱਧ ਤਾਂ ਪਾਉਂਦੇ ਹਾਂ ਕਿਉਂਕਿ ਪੰਛੀ ਬਹੁਤ ਨੇ, ਕਈ ਵਾਰੀ ਪੂਰੇ ਦੀਆਂ ਪੂਰੀਆਂ ਪੱਟ ਕੇ ਖਾ ਜਾਂਦੇ ਨੇ, ਵੀ ਜਿਹੜੀ ਲਾਈਨ ਦੇ ਵਿੱਚ ਖਾਣਗੇ ਜਾਂ ਕੋਈ ਸੁੰਡੀ ਜਾਂ ਕੀਟ ਖਾਊਗਾ ਤਾਂ ਫਿਰ ਵੀ ਬਚੇ ਰਹਿਣ। ਕਿਉਂ ਜਿੱਕਣ ਆਹ ਦੇਖੋ, ਆਹ ਦੇਖੋ, ਹੁਣ ਇਹ ਇੱਕੇ ਬੂਟਾ ਰਹਿ ਗਿਆ, ਇਹਦਾ ਪੱਤਾ ਵੀ ਖਾ ਲਿਆ ਤੇ ਆ ਹੇਠੋਂ ਵੀ ਖਾਧੇ ਹੋਏ ਨੇ। ਪਰ ਕੁਦਰਤੀ ਖੇਤੀ ਵਿੱਚ ਜਿਵੇਂ ਆ ਪੰਛੀਆਂ ਨੇ ਆਹਾ ਪੱਟੇ ਹੋਏ ਨੇ, ਪੱਟ ਕੇ ਥੱਲੋਂ ਬੀਜ ਖਾ ਗਿਆ, ਟੋਏ ਚੋਂ ਖਾ ਗਏ, ਇਸ ਤਰ੍ਹਾਂ ਖਾਂਦੇ ਰਹਿੰਦੇ ਨੇ। ਪਰ ਕੁਦਰਤੀ ਖੇਤੀ ਵਿੱਚ ਆਪਣਾ ਫੇਰ ਵੀ ਨੁਕਸਾਨ ਨਹੀਂ ਹੁੰਦਾ ਕਿ ਆਪਾਂ ਉਸ ਹਿਸਾਬ ਨਾਲ ਬੀਜ ਵੱਧ ਪਾ ਦਿੰਦੇ ਹਾਂ ਤੇ ਪੌਦੇ ਵੱਧ ਉੱਗਦੇ ਨੇ। ਕੁਦਰਤ ਆਪਣਾ ਸਾਰਾ ਬਿੱਲ ਸਾਫ ਸਹੀ ਕਰ ਲੈਂਦੀ ਆ। ਸੋ ਘੱਟ ਮਿਹਨਤ ਨਾਲ, ਘੱਟ ਖਰਚੇ ਨਾਲ ਆਪਾਂ ਦੋ ਫਸਲਾਂ ਲੈ ਲਾਂਗੇ ਉਰੋਂ। ਲੋਬੀਆ ਪਹਿਲਾਂ ਖਤਮ ਹੋ ਜਾਊਗਾ, ਬਾਅਦ ਵਿੱਚ ਉਰੇ ਹਲਦੀ ਉੱਗੂ ਤੇ ਜਿਹੜਾ ਲੋਬੀਆ ਨਾਈਟ੍ਰੋਜਨ ਹਲਦੀ ਨੂੰ ਉੱਥੇ ਉਪਲਬਧ ਕਰਾ ਦੂਗਾ। ਜਦੋਂ ਨਾਈਟ੍ਰੋਜਨ ਉਸ ਏਰੀਏ 'ਚ ਵਧੂ ਤਾਂ ਹਲਦੀ ਦਾ ਕੱਦ ਕਾਠ ਵੀ ਪੂਰਾ ਹੋ ਜਾਂਦਾ ਥੋੜ੍ਹੇ ਸਮੇਂ 'ਚ। ਸੋ ਇਸ ਤਰ੍ਹਾਂ ਕੁਦਰਤੀ ਖੇਤੀ ਵਿੱਚ ਆਪਾਂ ਘੱਟ ਖਰਚੇ, ਘੱਟ ਮਿਹਨਤ ਨਾਲ ਆਪਣੀਆਂ ਫਸਲਾਂ ਲੈ ਸਕਦੇ ਹਾਂ ਤੇ ਕੁਦਰਤ ਨੂੰ ਸਮਝੀਏ, ਵਾਤਾਵਰਨ ਨੂੰ ਸਮਝੀਏ। ਸੋ ਇਸ ਤਰ੍ਹਾਂ ਕਿਸਾਨ ਦੋਸਤੋ, ਇਸ ਏਰੀਏ 'ਚ ਨਦੀਨ ਉੱਗਿਆ ਹੋਇਆ, ਪਰ ਨਦੀਨ ਨੂੰ ਉਨਾ ਪਾਣੀ ਨਹੀਂ ਮਿਲਣਾ, ਇਸ ਲਈ ਨਦੀਨ ਨੁਕਸਾਨ ਨਹੀਂ ਕਰ ਸਕਦਾ। ਸੋ ਆਪਣੀ ਇਹ ਜਿਹੜੀ ਲੋਬੀਏ ਦੀ ਫਸਲ ਹੈ ਵਧੀਆ ਹੋ ਜੂ। ਤੇ ਵਿੱਚ ਇਹਦੇ ਵਿੱਚ ਅਲੱਗ-ਅਲੱਗ ਕਿਸਮ ਦੇ ਅੰਬਾਂ ਦੇ ਬੂਟੇ ਨੇ। ਸੋ ਅੰਬ ਵੀ ਇਹ ਇੱਕ ਵੱਖਰੀ ਕਿਸਮ ਹੈ, ਮਹਾਰਾਸ਼ਟਰ ਤੋਂ ਮੰਗਾਏ ਹੋਏ ਨੇ, ਗੁਠਲੀਆਂ ਦੁਆਰਾ ਉਗਾਏ ਗਏ ਨੇ ਤੇ ਇਹਨਾਂ ਨੇ ਆਪਣੇ ਚਾਰ ਕੁ ਸਾਲ ਬਾਅਦ ਫਲ ਦੇਣਾ ਸ਼ੁਰੂ ਕਰਤਾ। ਜਦੋਂ ਗੁਠਲੀ ਵਾਲਾ ਅੰਬ ਇੰਨਾ ਛੇਤੀ ਫਲ ਨਹੀਂ ਦਿੰਦਾ। ਹਨੇਰੀ ਨੇ ਵੀ ਤੋੜੇ ਨੇ, ਫਿਰ ਲੋਕ ਵੀ ਲਿਜਾਈ ਜਾਂਦੇ ਨੇ। ਫਿਰ ਵੀ ਆਪਾਂ ਕੁਦਰਤੀ ਖੇਤੀ ਵਿੱਚ ਅਲੱਗ-ਅਲੱਗ ਤਰ੍ਹਾਂ ਚੀਜ਼ਾਂ ਉਗਾ ਕੇ ਆਪਣਾ ਵਾਤਾਵਰਨ ਬਚਾ ਸਕਦੇ ਹਾਂ ਤੇ ਇੱਕ ਸ਼ੁੱਧ ਤੇ ਵਧੀਆ ਭੋਜਨ ਲੈ ਸਕਦੇ ਹਾਂ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਨਾਲ ਜੁੜੀਏ, ਵਾਤਾਵਰਨ ਬਚਾਈਏ, ਰੁੱਖ ਲਾਈਏ ਤੇ ਇੱਕ ਦਿਨ ਐਸਾ ਪੈਦਾ ਹੋ ਜਾਵੇ ਵੀ ਆਪਣੇ ਆਪਾਂ ਘੱਟ ਖਰਚੇ ਨਾਲ ਸਬਜ਼ੀਆਂ ਉਗਾਉਣੀਆਂ ਸ਼ੁਰੂ ਕਰ ਦਈਏ, ਤਾਂ ਕਿ ਆਪਣਾ ਖਰਚਾ ਘਟੇ, ਆਪਣੀ ਸਿਹਤ ਵਧੀਆ ਬਣੇ ਤੇ ਹਰੇਕ ਤਰ੍ਹਾਂ ਦਾ ਉਪਜ ਆਪਣੇ ਕੋਲ ਮੌਜੂਦ ਹੋਵੇ। ਸੋ ਇੱਕ ਤਾਂ ਹਰਿਆਲੀ ਵਧੂਗੀ, ਇੱਕ ਵਾਤਾਵਰਨ ਵਧੀਆ ਹੋਊਗਾ, ਇੱਕ ਖਰਚੇ ਘਟਣਗੇ ਤੇ ਜੀਵ ਜੰਤ ਵੀ ਜਿੰਨਾ ਮਰਜ਼ੀ ਵੀ ਖਾ ਲਵੇ ਤਾਂ ਵੀ ਆਪਾਂ ਨੂੰ ਘਾਟਾ ਨਹੀਂ ਪੈ ਸਕਦਾ। ਸੋ ਆਪਾਂ ਇਸ ਤਰ੍ਹਾਂ ਕੁਦਰਤੀ ਖੇਤੀ ਨਾਲ ਜੁੜ ਕੇ ਆਪਣੇ ਵਾਤਾਵਰਨ ਨੂੰ ਬਚਾ ਸਕਦੇ ਹਾਂ, ਘੱਟ ਖਰਚੇ ਘਟਾ ਸਕਦੇ ਹਾਂ ਤੇ ਵਧੀਆ ਸਿਹਤ ਬਣਾ ਸਕਦੇ ਹਾਂ ਤੇ ਜੀਵ ਜਗਤ ਦੀ ਮਦਦ ਕਰ ਸਕਦੇ ਹਾਂ। ਸੋ ਕੁਦਰਤੀ ਖੇਤੀ ਅੱਜ ਸਮੇਂ ਦੀ ਲੋੜ ਹੈ, ਕਿਉਂਕਿ ਕੁਦਰਤੀ ਖੇਤੀ ਵਿੱਚ ਪਾਣੀ ਬਹੁਤ ਜ਼ਿਆਦਾ ਬਚਾਇਆ ਜਾ ਸਕਦਾ। ਸੋ ਇਸ ਖੇਤੀ ਵਿੱਚ ਹੁਣ ਬਰਸਾਤ ਦਾ ਜੋ ਸਮਾਂ ਆਊਗਾ, ਉਦੋਂ ਪਹਿਲਾਂ ਆਪਾਂ ਸਬਜ਼ੀਆਂ ਬੀਜ ਲਾਂਗੇ ਤੇ ਪਹਿਲਾਂ ਕੀਤੀ ਗਈ ਤਿਆਰੀ ਦਾ ਆਪਾਂ ਨੂੰ ਲਾਭ ਹੋਊਗਾ ਤੇ ਖਰਚੇ ਘਟਣਗੇ। ਜਿਹੜੀ ਉਪਜ ਹੋਊ ਉਹਦੇ ਨਿਊਟ੍ਰੀਸ਼ਨ ਹੋਰ ਵਧਣਗੇ ਤੇ ਉਹਨਾਂ ਦੇ ਖਰਚੇ ਘੱਟ ਹੋਣ ਨਾਲ ਆਪਾਂ ਨੂੰ ਫਾਇਦਾ ਹੋਊਗਾ ਤੇ ਇੱਕ ਵਧੀਆ ਕੁਆਲਿਟੀ ਦਾ ਭੋਜਨ, ਸਬਜ਼ੀਆਂ ਆਪਾਂ ਪ੍ਰਾਪਤ ਕਰਕੇ ਆਪਣੇ ਵਾਤਾਵਰਨ ਤੇ ਸਿਹਤ ਦੀ ਸੇਵਾ ਕਰ ਸਕਦੇ ਹਾਂ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ।